ਨੌਜਵਾਨਾਂ ਵੱਲੋਂ sarpanch ਨੂੰ ਇੱਕ ਐਪਲੀਕੇਸ਼ਨ ਦਿੱਤੀ ਜਾਂਦੀ ਹੈ, ਜਿਸ ਵਿੱਚ ਨੌਜਵਾਨ ਚਿੰਤਾ ਪ੍ਰਗਟ ਕਰਦੇ ਆ ਕਿ ਸਾਡੇ ਵਿਆਹ ਨਹੀਂ ਹੋ ਰਹੇ। ਤੁਸੀਂ ਕਿਸ ਪਾਰਟੀ ਨਾਲ ਸੰਬੰਧਿਤ ਹੋ?
ਆਮ ਆਦਮੀ ਪਾਰਟੀ ਵੱਲੋਂ ਜੀ ਮੈਂ।
ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਇਹ ਵੀ ਗੱਲਾਂ ਚੱਲਦੀਆਂ ਨੇ, ਆਮ ਆਦਮੀ ਪਾਰਟੀ 'ਚ ਜਿਹੜਾ ਬੰਦਾ ਜੁਆਇਨ ਕਰ ਲੈਂਦਾ ਹੈ, ਉਹਨਾਂ ਦੇ ਵਿਆਹ ਹੋ ਜਾਂਦੇ ਆ। ਕਿਤੇ ਇਹ ਕਾਰਨ ਤਾਂ ਨਹੀਂ ਨੌਜਵਾਨਾਂ ਨੂੰ ਉਮੀਦ ਹੈ ਕਿ ਆਮ ਆਦਮੀ ਪਾਰਟੀ ਵਿਆਹ ਕਰਾ ਦਿੰਦੀ ਹੈ ਜੀ?
7-8 ਮੁੰਡੇ ਆ ਗਏ, ਮੈਨੂੰ ਕਹਿੰਦੇ ਵੀ ਤੂੰ ਇੰਨੇ ਪਿੰਡ ਦੇ ਵਿਕਾਸ ਦੇ ਕੰਮ ਕਰੀ ਜਾਂਦਾ, ਵੀ ਇੱਕ ਸਾਡਾ ਕੰਮ ਵੀ ਅੜਿਆ ਵਾ। ਜਦੋਂ ਪੜ੍ਹ ਕੇ ਦੇਖਿਆ ਫੇਰ ਪਤਾ ਲੱਗਿਆ ਜੀ ਵੀ ਇਹ ਤਾਂ ਮਸਲਾ ਹੀ ਹੋਰ ਹੈ ਜੀ।
ਨੌਜਵਾਨਾਂ ਨੇ ਜਿਹੜੀ ਮੰਗ ਪੱਤਰ ਤੁਹਾਨੂੰ ਦਿੱਤਾ, ਉਹਦੇ 'ਚ ਤੁਹਾਨੂੰ ਇੱਕ ਲਾਲਚ ਵੀ ਦਿੱਤਾ ਹੈ। ਕਹਿੰਦੇ ਜੇ ਸਾਡੇ ਰਿਸ਼ਤੇ ਹੋ ਗਏ ਤਾਂ ਤੁਹਾਨੂੰ ਵੋਟਾਂ ਵੀ ਵਧ ਜਾਣਗੀਆਂ ਪਿੰਡ 'ਚ। ਅੱਛਾ, ਨੌਜਵਾਨਾਂ ਨਾਲ ਵੀ ਗੱਲ ਹੋਈ ਹੈ, ਜਿਹੜੇ ਨੌਜਵਾਨਾਂ ਨੇ ਤੁਹਾਨੂੰ ਮੰਗ ਪੱਤਰ ਦਿੱਤਾ ਹੈ, ਉਹ ਹੁਣ ਫਿਰ ਕੈਮਰੇ ਤੇ ਆਉਣ ਨੂੰ ਕੋਈ ਵੀ ਨੌਜਵਾਨ ਤਿਆਰ
ਉਹ ਥੋੜ੍ਹਾ ਜਿਹਾ ਜਗਦੇ ਆ ਜੀ ਹੁਣ ਉਹ।
ਤੇ ਮਸਲਾ ਤਾਂ ਗੰਭੀਰਤਾ ਨਾਲ ਲੈਣ ਵਾਲਾ ਹੀ ਹੈ ਨਾ, ਵੀ ਮਸਲੇ ਸਮੱਸਿਆ ਤਾਂ ਸਾਰੇ ਪੰਜਾਬ, ਜਿਵੇਂ ਕਹੀਏ ਤੁਹਾਡੇ ਇਕੱਲੇ ਹਿੰਮਤਪੁਰਾ ਪਿੰਡ ਦੀ ਸਮੱਸਿਆ ਨਹੀਂ, ਇਹ ਸਾਰੇ ਪੰਜਾਬ ਦੀ ਸਮੱਸਿਆ ਹੈ।
ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Lok Rah TV ਨਾਲ, ਮੈਂ ਹਾਂ ਜਸਵਿੰਦਰ ਸਿੰਘ। ਮੋਗੇ ਜ਼ਿਲ੍ਹੇ ਦੇ ਪਿੰਡ ਹਿੰਮਤਪੁਰਾ ਦੀ ਇੱਕ ਨੌਜਵਾਨਾਂ ਵੱਲੋਂ sarpanch ਨੂੰ ਇੱਕ ਐਪਲੀਕੇਸ਼ਨ ਦਿੱਤੀ ਜਾਂਦੀ ਹੈ, ਜਿਸ ਵਿੱਚ ਨੌਜਵਾਨ ਚਿੰਤਾ ਪ੍ਰਗਟ ਕਰਦੇ ਆ ਕਿ ਸਾਡੇ ਵਿਆਹ ਨਹੀਂ ਹੋ ਰਹੇ, ਤੇ ਉਹ sarpanch ਸਾਹਿਬ ਨੂੰ ਇੱਕ ਮੰਗ ਪੱਤਰ ਦਿੰਦੇ ਆ। ਸਾਡੇ ਨਾਲ ਪਿੰਡ ਹਿੰਮਤਪੁਰਾ ਦੇ sarpanch ਬਾਦਲ ਸਿੰਘ ਮੌਜੂਦ ਹੈ, ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਕਿ ਜੋ ਐਪਲੀਕੇਸ਼ਨ ਤੁਹਾਨੂੰ ਪਿੰਡ ਦੇ ਨੌਜਵਾਨਾਂ ਨੇ ਦਿੱਤੀ ਹੈ, ਇਹ ਬਿਲਕੁਲ ਸੱਚ ਹੈ ਜਾਂ ਕੋਈ ਇਹ ਸੋਸ਼ਲ ਮੀਡੀਆ ਤੇ ਫੇਕ ਹੈ। Sarpanch ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ।
Sarpanch ਸਾਹਿਬ, ਜਿਹੜੇ ਪਿੰਡ ਦੇ ਨੌਜਵਾਨਾਂ ਨੇ ਤੁਹਾਨੂੰ ਇਹ ਐਪਲੀਕੇਸ਼ਨ ਦਿੱਤੀ ਹੈ, ਇਹ ਫੇਕ ਹੈ ਜਾਂ ਇਹ ਓਰੀਜਨਲ ਹੈ?
ਨਹੀਂ, ਸੱਚਾਈ ਹੈ ਜੀ, ਇਹ ਮੈਨੂੰ ਦਿੱਤਾ ਸੀ ਉਹਨਾਂ ਨੇ, ਮੰਗ ਪੱਤਰ ਦਿੱਤਾ ਸੀ ਜਾਣੀ।
ਠੀਕ ਹੈ ਜੀ।
ਕਾਰਨ ਪਤਾ ਕੀ ਚੱਕਰ ਆ ਸਰ, ਪਿੰਡ ਦੇ ਵਿਕਾਸ ਦੇ ਕੰਮ ਮੈਂ ਬਹੁਤ ਜ਼ਿਆਦਾ ਕਰਾਈ ਜਾਂਦਾ ਜੀ। ਮੈਨੂੰ ਹੋ ਗਏ 7-8 ਮਹੀਨੇ sarpanch ਬਣੇ ਨੂੰ, ਜਦੋਂ ਤੋਂ ਉਦੋਂ ਤੋਂ ਲਗਾਤਾਰ ਕੰਮ ਚੱਲ ਰਹੇ ਆ ਜੀ। ਉਹਨਾਂ ਨੂੰ ਆਸਾਂ ਹੀ ਵਾਲੀਆਂ ਸੀਗੀਆਂ ਜੀ ਮੇਰੇ ਤੇ ਵੀ ਇਹ ਕੰਮ ਵੀ ਸਾਡਾ ਵੀ ਕਰੂਗਾ।
ਅੱਛਾ, ਤੁਸੀਂ ਕਿਸ ਪਾਰਟੀ ਨਾਲ ਸੰਬੰਧਿਤ ਹੋ?
ਆਮ ਆਦਮੀ ਪਾਰਟੀ ਵੱਲੋਂ ਜੀ ਮੈਂ।
ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੋ।
ਹਾਂਜੀ, ਮੈਂ ਬਲਾਕ ਪ੍ਰਧਾਨ ਵੀ ਹਾਂ ਨਿਹਾਲ ਸਿੰਘ ਵਾਲੇ ਦਾ।
ਅੱਛਾ, ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਇਹ ਵੀ ਗੱਲਾਂ ਚੱਲਦੀਆਂ ਨੇ, ਆਮ ਆਦਮੀ ਪਾਰਟੀ 'ਚ ਜਿਹੜਾ ਬੰਦਾ ਜੁਆਇਨ ਕਰ ਲੈਂਦਾ ਹੈ, ਉਹਨਾਂ ਦੇ ਵਿਆਹ ਹੋ ਜਾਂਦੇ ਆ। ਤੁਹਾਡੇ ਵਿਰੋਧੀ ਵੀ ਤੁਹਾਡੇ ਤੇ ਮਤਲਬ ਤੰਜ ਕੱਸਦੇ ਹੁੰਦੇ ਆ ਕਿ ਆਮ ਆਦਮੀ ਪਾਰਟੀ ਦੇ ਲੀਡਰ ਆਮ ਆਦਮੀ ਪਾਰਟੀ ਸਰਕਾਰ ਆਉਣ ਤੋਂ ਬਾਅਦ ਵਿਆਹ ਕਰਾ ਰਿਹਾ।
ਹਾਂਜੀ,
ਕਿਤੇ ਇਹ ਕਾਰਨ ਤਾਂ ਨਹੀਂ ਨੌਜਵਾਨਾਂ ਨੂੰ ਉਮੀਦ ਹੈ ਕਿ ਆਮ ਆਦਮੀ ਪਾਰਟੀ ਵਿਆਹ ਕਰਾ ਦਿੰਦੀ ਹੈ ਜੀ, ਵੀ ਤੁਹਾਡੇ ਐਪਲੀਕੇਸ਼ਨ ਦੇਣ ਦਾ ਕਾਰਨ ਇਹ ਹੋਵੇ?
ਨਹੀਂ ਸਰ, ਪਤਾ ਕੀ ਚੱਕਰ ਆ, ਪਿੰਡ ਦੇ ਵਿਕਾਸ ਦੇ ਕੰਮ ਬਹੁਤ ਜ਼ਿਆਦਾ ਕੀਤੇ ਮੈਂ। ਉਹਨਾਂ ਨੂੰ ਇੰਨੀਆਂ ਆਸਾਂ ਸੀਗੀਆਂ ਵੀ ਅਸੀਂ ਵੀ ਸਾਡਾ ਕੰਮ ਵੀ ਅੜਨ ਨਹੀਂ ਦਿੰਦਾ। ਸਾਡੇ ਹੁਣ 18 ਫੁੱਟੀ ਫਿਰਨੀ ਬਣੀ ਜਾਂਦੀ ਹੈ ਜੀ, ਸੀਮੈਂਟ ਦੀ ਬਣਾਈ ਆ ਪੰਜਾਬ ਸਰਕਾਰ ਨੇ, ਸਾਡੇ CM ਮਾਨ ਸਾਹਿਬ ਨੇ, ਸਾਡੇ ਆਪਣੇ MLA ਸਾਹਿਬ ਮਨਜੀਤ ਸਿੰਘ ਬਿਲਾਸਪੁਰ ਵੱਲੋਂ ਪੈਸੇ ਪਏ ਸੀਗੇ। ਉਹ ਰੋਡ ਬਣੀ ਜਾਂਦਾ ਸੀਗਾ, ਉੱਥੇ ਮੈਂ ਸੀਗਾ, ਉੱਥੇ ਮੁੰਡੇ ਆਏ ਆ ਜੀ, 7-8 ਮੁੰਡੇ ਆ ਗਏ, ਮੈਨੂੰ ਕਹਿੰਦੇ ਵੀ ਤੂੰ ਇੰਨੇ ਪਿੰਡ ਦੇ ਵਿਕਾਸ ਦੇ ਕੰਮ ਕਰੀ ਜਾਂਦਾ, ਵੀ ਇੱਕ ਸਾਡਾ ਕੰਮ ਵੀ ਅੜਿਆ ਵਾ। ਮੈਨੂੰ ਦੱਸਿਆ ਨਹੀਂ ਉਹਨਾਂ ਨੇ ਵੀ ਆਹ ਕਾਰਨ ਆ ਜੀ। ਮੈਂ ਕਿਹਾ ਜੀ ਤੁਹਾਡਾ ਵੀ ਕਰਾਂਗੇ। ਮੈਨੂੰ ਆਏ ਸੀ ਕਿ ਜਿਹੜੇ ਮੁੰਡੇ 7-8 ਇਕੱਠੇ ਹੋਏ ਵੇ ਆ ਵੀ ਕੋਈ ਸਾਂਝਾ ਕੰਮ ਪਿੰਡ ਦਾ ਹੋਊਗਾ ਨਾ ਜੀ।
ਅਤੇ ਮੈਂ ਕਿਹਾ ਜੀ ਕੋਈ ਨਾ ਕਰਾਂਗੇ। ਕਹਿੰਦੇ ਅਸੀਂ ਮੰਗ ਪੱਤਰ ਦੇਣਾ। ਮੈਂ ਕਿਹਾ ਜੀ ਲਓ। ਕਹਿੰਦੇ ਅਸੀਂ ਚੱਲ ਲੈ ਆਈਏ ਮੰਗ ਪੱਤਰ। 5-7 ਮਿੰਟਾਂ 'ਚ ਉਹਨਾਂ ਨੇ ਮੈਨੂੰ ਮੰਗ ਪੱਤਰ ਦਿੱਤਾ। ਬਾਅਦ 'ਚ ਮੈਂ ਜਦੋਂ ਪੜ੍ਹ ਕੇ ਦੇਖਿਆ ਫੇਰ ਪਤਾ ਲੱਗਿਆ ਜੀ ਵੀ ਇਹ ਤਾਂ ਮਸਲਾ ਹੀ ਹੋਰ ਹੈ ਜੀ।
ਇਹ ਤਾਂ ਮਸਲਾ ਹੀ ਬਹੁਤ ਵੱਡਾ ਖੜਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਤੁਹਾਨੂੰ ਨੌਜਵਾਨਾਂ ਨੇ ਤੁਹਾਡੇ ਤੇ ਬੜੀ ਉਮੀਦ ਕੀਤੀ ਹੈ, ਫਿਰ ਉਹਨਾਂ ਦਾ ਮਸਲਾ ਹੱਲ ਕਰਾਓਗੇ ਜੀ?
ਉਹ ਆਪਾਂ ਦੇਣੇ ਜੀ ਫਿਰ, ਹੈ ਨਾ, ਕੋਸ਼ਿਸ਼ ਕਰਦੇ ਹਾਂ, ਹੈ ਨਾ ਜੀ।
ਇੱਕ sarpanch ਸਾਹਿਬ, ਇਸ ਵਿਸ਼ੇ ਨੂੰ ਜਿਹੜਾ ਲੋਕ ਮਜ਼ਾਕ ਦੇ ਤੌਰ ਤੇ ਵੀ ਲੈ ਰਹੇ ਆ, ਵੀ ਮਜ਼ਾਕ ਵੀ ਉਡਾਇਆ ਜਾ ਰਿਹਾ ਸੋਸ਼ਲ ਮੀਡੀਆ ਤੇ, ਪਰ ਜੇ ਦੇਖਿਆ ਜਾਵੇ ਇੱਕ ਇਹ ਗੰਭੀਰ ਸਮੱਸਿਆ ਵੀ ਹੈ।
ਹਾਂਜੀ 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 ਹਾਂਜੀ। ਮਸਲਾ ਜਾਣੀ ਹੈਗਾ ਗੰਭੀਰ ਹੀ ਹੈ ਜੀ ਇਹ। ਪਤਾ ਕਾਰਨ ਕੀ ਹੈ ਜੀ? ਹੁਣ ਜਿਹੜੇ ਬੱਚੇ 30 ਸਾਲਾਂ 'ਚ ਜਾ ਵੜੇ, ਜਿਹੜੇ ਲੜਕੇ ਲੜਕੀਆਂ ਮਿਲਦੀਆਂ ਨੇ 30 ਸਾਲਾਂ 'ਚ ਜੀ, ਕੁੜੀਆਂ ਹੁਣ ਆਈਲੈਟ ਕਰਕੇ ਕੋਈ ਬਾਹਰ ਉੱਠ ਗਈਆਂ ਜੀ, ਹੈ ਨਾ। ਉਹਦਾ ਕਾਰਨ ਵੀ ਹੈਗਾ ਜੀ, ਇੱਕ ਕੁੜੀਆਂ ਦੀ ਗਿਣਤੀ ਘੱਟ ਹੈ ਜੀ ਮੁੰਡਿਆਂ ਨਾਲੋਂ। ਹੁਣ ਜਿਵੇਂ ਕਿਸੇ ਦੇ ਬੱਚਾ ਹੋ ਗਿਆ, ਮੁੰਡਾ ਹੋ ਗਿਆ ਪਹਿਲਾ ਬੱਚਾ ਜੀ, ਉਹ ਫਿਰ ਹੋਰ ਦੂਜਾ ਬੱਚਾ ਨਹੀਂ ਲੈਂਦਾ ਜੀ। ਉਹਨੂੰ ਐਂ ਵੀ ਮੇਰੇ ਮੁੰਡਾ ਹੋ ਗਿਆ, ਚੱਲ ਐਂ ਇਹ ਚੀਜ਼ਾਂ ਦਾ।
ਇਸ ਮੰਗ ਪੱਤਰ ਦੇ ਵਿੱਚ ਇੱਕ ਸਪਸ਼ਟ ਹੈ ਕਿ 30 ਸਾਲ ਦੇ ਨੌਜਵਾਨ ਹੈ, ਜਿਹੜੇ ਨੌਜਵਾਨ ਨੇ ਤੁਹਾਨੂੰ ਮੰਗ ਪੱਤਰ ਦਿੱਤਾ ਹੈ ਉਹਨਾਂ ਦੀ ਉਮਰ 30 ਸਾਲ ਹੈ।
ਹਾਂਜੀ ਹਾਂਜੀ ਹਾਂਜੀ
30 ਸਾਲ ਨੂੰ ਜੇਕਰ ਪਿੱਛੇ ਚਲੇ ਜਾਈਏ, 30 ਸਾਲ ਪਹਿਲਾਂ ਪੰਜਾਬ ਵਿੱਚ ਭਰੂਣ ਹੱਤਿਆ ਦਾ ਦੌਰ ਵੀ ਕਾਫੀ ਚੱਲਿਆ, ਕਿਤੇ ਨਾ ਕਿਤੇ ਉਹ ਕਾਰਨ ਵੀ ਲੱਗਦਾ,
ਹਾਂਜੀ। ਹੋ ਸਕਦਾ ਸਰ, ਹਾਂ ਇਹ ਵੀ ਹੋ ਸਕਦਾ ਜੀ, ਹੈ ਨਾ, ਵੀ ਕੁੜੀਆਂ ਦੀ ਗਿਣਤੀ ਘੱਟ ਹੋਵੇ, ਹੈ ਨਾ। ਇਹ ਜਾਣੀ ਆਪਣੇ ਮੇਰੇ ਇਕੱਲੇ ਪਿੰਡ ਦੀ ਸਮੱਸਿਆ ਨਹੀਂ ਜੀ, ਆਪਾਂ ਜੇ ਦੇਖ ਗਏ ਡੂੰਘਾਈ ਤਾਂ ਦੇਖ ਗਏ ਤਾਂ ਇਹ ਸਾਰੇ ਪਿੰਡਾਂ ਦੀ ਵੀ ਸਮੱਸਿਆ ਹੈ ਜੀ।
ਕਿਤੇ ਨਾ ਕਿਤੇ ਕੋਈ ਨਸ਼ੇ ਵਾਲੀ ਸਮੱਸਿਆ ਵੀ ਹੋ ਸਕਦੀ ਨੌਜਵਾਨ।
ਨਾ ਜੀ ਨਾ, ਜਿੰਨੇ ਮੁੰਡੇ ਮੇਰੇ ਕੋਲ ਆਏ, ਕੋਈ ਇਹੋ ਜਿਹਾ ਨਸ਼ਾ ਨਹੀਂ ਕਰਦੇ ਜੀ। ਵਧੀਆ ਮੁੰਡੇ ਆ, ਵਧੀਆ ਘਰਾਂ ਦੇ ਮੁੰਡੇ ਆ ਜੀ। ਹਾਂ, ਇਹੋ ਜਿਹੀ ਗੱਲ ਨਹੀਂ, ਕੋਈ ਨਸ਼ਾ ਨਹੀਂ ਕਰਦੇ।
ਠੀਕ ਹੈ, ਤੁਹਾਡੇ ਤੇ ਉਮੀਦ ਲੈ ਕੇ ਆਇਆ ਤੇ ਤੁਸੀਂ ਉਮੀਦ ਤੇ ਖਰੇ ਉਤਰੋਗੇ ਉਹਨਾਂ ਦੀ ਤੇ?
ਉਹ ਤਾਂ ਸਰ ਪਤਾ ਕੀ ਚੱਕਰ ਆ, ਮੈਂ ਜਿੰਨੇ ਪਿੰਡ ਦੇ ਕੰਮ ਆ ਵੈਸੇ ਮੈਂ ਕੋਈ ਅੜਨ ਨਹੀਂ ਦਿੰਦਾ।
ਅੱਛਾ, ਪਿੰਡ ਦੇ ਵਿਕਾਸ ਕਾਰਜ ਤੁਸੀਂ।
ਜਿੰਨੇ ਮੈਂ ਮਿਥੇ ਆ, ਮੈਂ ਕੋਈ ਕੰਮ ਨਹੀਂ ਅੜਨ ਦਿੱਤਾ। ਅਤੇ ਇਹ ਹੁਣ ਦੇਣੇ ਜੀ, ਇਹਦੇ 'ਤੇ ਵਿਚਾਰ ਕਰਦੇ ਆ, ਸਾਰੀ ਪੰਚਾਇਤ ਨਾਲ ਬਹਿ ਕੇ ਰਾਏ ਕਰਦੇ ਆ।
ਅੱਛਾ, ਨੌਜਵਾਨਾਂ ਨਾਲ ਵੀ ਗੱਲ ਹੋਈ ਹੈ, ਜਿਹੜੇ ਨੌਜਵਾਨਾਂ ਨੇ ਤੁਹਾਨੂੰ ਮੰਗ ਪੱਤਰ ਦਿੱਤਾ, ਉਹ ਹੁਣ ਫਿਰ ਕੈਮਰੇ ਤੇ ਆਉਣ ਨੂੰ ਕੋਈ ਵੀ ਨੌਜਵਾਨ ਤਿਆਰ ਨਹੀਂ?
ਹਾਂਜੀ। ਉਹ ਥੋੜ੍ਹਾ ਜਿਹਾ ਜਗਦੇ ਆ ਜੀ ਹੁਣ, ਉਹ ਕਹਿੰਦੇ ਅਸੀਂ ਆਉਣਾ ਨਹੀਂ ਜੀ। ਹੁਣ ਮੈਂ ਗੱਲ ਵੀ ਕਰੀ ਸੀ ਹੁਣ, ਉਹ ਕਹਿੰਦੇ ਅਸੀਂ ਕੈਮਰੇ 'ਤੇ ਨਹੀਂ ਆਉਣਾ।
ਨਹੀਂ, ਇਹ ਕੋਈ ਮਸਲਾ ਤਾਂ ਗੰਭੀਰਤਾ ਨਾਲ ਲੈਣ ਵਾਲਾ ਹੀ ਹੈ ਨਾ, ਵੀ ਮਸਲੇ ਸਮੱਸਿਆ ਤਾਂ ਸਾਰੇ ਪੰਜਾਬ, ਜਿਵੇਂ ਕਹੀਏ ਤੁਹਾਡੇ ਇਕੱਲੇ ਹਿੰਮਤਪੁਰਾ ਪਿੰਡ ਦੀ ਸਮੱਸਿਆ ਨਹੀਂ, ਇਹ ਸਾਰੇ ਪੰਜਾਬ ਦੀ ਸਮੱਸਿਆ ਹੈ ਤੇ ਸਾਰੇ ਪੰਜਾਬ ਦੀ ਸਮੱਸਿਆ ਹੁਣ ਇਹ ਚਿੰਤਾ ਦਾ ਵਿਸ਼ਾ ਬਹੁਤ ਵੱਡੇ ਪੱਧਰ ਤੇ।
ਹਾਂਜੀ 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 ਸਰ।
ਤੇ ਤੁਸੀਂ ਕੋਈ ਇਸ ਵਿਸ਼ੇ ਬਾਰੇ ਮਤਲਬ ਵੀ ਇਸ ਬਾਰੇ ਗੰਭੀਰਤਾ ਨਾਲ ਸੋਚ ਰਹੇ ਹੋ?
ਬਸ ਹੁਣ ਸੋਚਣ ਲਈ ਇਹਨਾਂ ਨੇ ਕਰਤਾ ਜੀ, ਮਜਬੂਰ ਕਰਤਾ ਸਾਨੂੰ ਸੋਚਣ ਲਈ। ਪਹਿਲਾਂ ਇਹ ਧਿਆਨ 'ਚ ਹੀ ਨਹੀਂ ਸੀਗਾ, ਜਦੋਂ ਇਹ ਆਪਣਾ ਮਤਾ ਆਇਆ ਫੇਰ ਹੀ ਸਾਡੇ ਧਿਆਨ 'ਚ ਆਇਆ ਵੀ ਆਹ ਵੀ ਹੈਗਾ ਹੈ ਨਾ ਮੁੱਦਾ ਕੋਈ। ਹਾਂਜੀ
ਅੱਛਾ, ਕਿਤੇ ਨਾ ਕਿਤੇ ਤੁਸੀਂ ਇਹ ਵੀ ਗੱਲ ਕਹੀ ਹੈ ਵੀ ਪਿੰਡ ਦੇ ਤੁਸੀਂ ਵਿਕਾਸ ਕਾਰਜ ਬਹੁਤ ਕਰਵਾਏ ਆ, ਤਾਂ ਨੌਜਵਾਨਾਂ ਨੂੰ ਉਮੀਦ ਜਾਗੀ ਹੈ ਤੁਹਾਡੇ ਤੋਂ।
ਹਾਂਜੀ ਹਾਂਜੀ ਹਾਂਜੀ। ਆਸਾਂ ਹੀ ਬਾਹਲੀਆਂ ਜੀ ਮੁੰਡਿਆਂ ਨੂੰ, ਆਸਾਂ ਹੀ ਜ਼ਿਆਦਾ ਸੀਗੀਆਂ।
ਤੇ ਅੱਛਾ, ਕਿਹੜੇ ਕਿਹੜੇ ਵਿਕਾਸ ਕਾਰਜ ਕਰਾਏ ਆ ਜੀ?
ਹਾਂਜੀ। ਸਭ ਤੋਂ ਪਹਿਲਾਂ ਜੀ ਆਪਾਂ, ਮੈਂ ਹਜੇ sarpanch ਨਹੀਂ ਸੀ ਬਣਿਆ ਉਦੋਂ, ਪੰਜਾਬ ਸਰਕਾਰ ਵੱਲੋਂ ਮੁਹੱਲਾ ਕਲੀਨਿਕ ਪਿੰਡਾਂ ਨੂੰ ਦਿੱਤੇ ਸੀਗੇ ਜੀ। ਉਹ ਮੇਰੇ ਪਿੰਡ ਨੂੰ ਵੀ ਲਿਸਟ 'ਚ ਮੇਰਾ ਵੀ ਆਇਆ ਸੀਗਾ। ਉਹ ਮੁਹੱਲਾ ਕਲੀਨਿਕ ਆਪਾਂ ਨੂੰ ਮਿਲਿਆ ਜੀ। MBBS doctor ਬਹਿੰਦੇ ਆ, ਜਾਣੀ ਮਹੀਨੇ ਦੀ ਲੱਖਾਂ ਦੀ ਦਵਾਈ ਲੱਗਦੀ ਹੈ ਜੀ। ਸਾਰੇ ਪਿੰਡਾਂ 'ਚੋਂ ਆਉਂਦੇ ਆ ਦਵਾਈ ਲੈਣ।
ਪਿੰਡ ਮੇਰੇ ਕੋਈ ਪਰਚੀ ਦਾ ਪੈਸਾ ਨਹੀਂ, ਕੋਈ ਦਵਾਈ ਦਾ ਪੈਸਾ ਨਹੀਂ, ਵਧੀਆ ਡਾਕਟਰ ਆਉਂਦੇ ਜੀ, MBBS doctor ਆ ਜੀ। ਅਤੇ ਜਾਣੀ ਉਹ ਆਪਾਂ ਪਹਿਲ ਦੇ ਆਧਾਰ 'ਤੇ ਤਾਂ ਉਹ ਵਧੀਆ ਸਹੂਲਤ ਆ ਜੀ ਪਿੰਡ ਲਈ। ਮੁੜ ਕੇ ਇੱਧਰ ਨਰਕ ਬਣਿਆ ਵਾ ਸੀਗਾ ਜੀ, ਬੌਰੀਆਂ ਸਿੱਖਾਂ ਦੇ ਬਸਤੀ ਆ ਸਾਡੇ ਇੱਕ, ਉੱਥੇ ਨਰਕ ਬਣਿਆ ਵਾ ਸੀਗਾ ਜੀ, ਉਹ ਸਾਰੀ ਬਸਤੀ 'ਚ ਬਹੁਤ ਬੁਰਾ ਹਾਲ ਸੀਗਾ। ਅਤੇ ਉੱਥੇ ਛੱਪੜ ਸੀਗਾ, ਬਹੁਤ ਗੰਦਗੀ ਸੀਗੀ, ਸੱਪਾਂ ਦਾ ਘਰ ਬਣਿਆ ਵਾ ਸੀ। ਉੱਥੇ ਆਪਾਂ 30-35 ਲੱਖ ਰੁਪਈਆ ਲਵਾ ਕੇ ਛੱਪੜ ਬਹੁਤ ਵਧੀਆ ਬਣਾਏ, ਤਿਆਰ ਕਰਾਇਆ। ਉਦੋਂ ਮੁੜ ਕੇ ਜੀ ਹੁਣ ਕੱਸੀ ਦਾ ਕੰਮ ਆਪਣਾ ਹਜੇ ਚੱਲੀ ਜਾਂਦਾ ਜੀ, ਵਿੱਚ ਪੈਸੇ ਪੈਣੇ ਆ ਹਜੇ, ਅੰਡਰਗਰਾਊਂਡ ਪੈਣੇ ਆ ਕਿ ਵੱਡੇ ਰੋਡ ਤੀਕਰ ਆ ਗਿਆ ਜੀ ਬਣ ਕੇ ਖਾਲ। ਕੱਸੀ ਦਾ 5000 ਏਕੜ ਪਾਈ ਹੈ ਜੀ ਆਪਾਂ ਪਿੰਡ ਦੀ, ਕੱਸੀ ਦਾ ਕੰਮ ਚੱਲੀ ਜਾਂਦਾ ਜੀ। ਮੁੜ ਕੇ ਆਪਣੇ ਲਾਈਟ ਦੀ ਬਹੁਤ ਦਿੱਕਤ ਸੀਗੀ ਜੀ ਪਿੰਡ ਨੂੰ ਬਹੁਤ ਜ਼ਿਆਦਾ, ਉਹ ਦੋ ਫੀਡਰ ਆਪਾਂ ਪਾਸ ਕਰਾਏ ਜੀ, ਮੈਂ ਕਿ ਮੈਨੂੰ 40-45 ਲੱਖ ਰੁਪਈਆ ਪਿਆ, ਉਹ ਕੰਮ ਚੱਲੀ ਜਾਂਦਾ ਜੀ, ਥੋੜ੍ਹਾ ਹੀ ਰਹਿ ਗਿਆ। ਅਤੇ ਮੁੜ ਕੇ ਫਿਰਨੀ ਦਾ ਕੰਮ ਬਣਾਇਆ ਜੀ, ਫਿਰਨੀ ਆਪਣੀ ਖਰਾਬ ਸੀ ਬਹੁਤ ਜ਼ਿਆਦਾ, 18 ਫੁੱਟਾ ਚਾਰ ਚੁਫੇਰਾ ਬਣ ਗਿਆ। ਅਤੇ ਹੋਰ ਗਲੀਆਂ ਨਾਲੀਆਂ ਦੇ ਕੰਮ ਚੱਲੀ ਜਾਂਦੇ ਜੀ। ਹਾਂਜੀ।
ਇਹ ਨੌਜਵਾਨਾਂ ਨੇ ਜਿਹੜੀ ਮੰਗ ਪੱਤਰ ਤੁਹਾਨੂੰ ਦਿੱਤਾ, ਉਹਦੇ 'ਚ ਤੁਹਾਨੂੰ ਇੱਕ ਲਾਲਚ ਵੀ ਦਿੱਤਾ ਹੈ। ਕਹਿੰਦੇ ਜੇ ਸਾਡੇ ਰਿਸ਼ਤੇ ਹੋ ਗਏ ਤਾਂ ਤੁਹਾਨੂੰ ਵੋਟਾਂ ਵੀ ਵਧ ਜਾਣਗੀਆਂ ਪਿੰਡ 'ਚ, ਤੁਹਾਨੂੰ ਵੋਟਾਂ ਵੀ ਪੈਣਗੀਆਂ। ਕਿਤੇ ਨਾ ਕਿਤੇ ਫਿਰ ਇਹ ਵੀ ਤੁਸੀਂ ਸੋਚੋਗੇ ਕਿ ਕੋਈ ਸਿਆਸੀ ਲੀਡਰ ਵੋਟਾਂ ਬਾਰੇ ਤਾਂ ਸੋਚਦਾ ਹੀ ਹੈ।
ਨਹੀਂ ਸਰ, ਪਤਾ ਕੀ ਚੱਕਰ ਆ, ਮੈਂ ਜਮਾਂ ਦਿਲੋਂ ਲੱਗਿਆ ਵਾਂ, ਮੈਂ ਲਾਲਚ ਮਗਰ ਨਹੀਂ ਜਾਂਦਾ ਜਮੀ, ਕੋਈ ਮੈਨੂੰ ਲਾਲਚ ਨਹੀਂ। ਮੈਂ ਹੁਣ ਥਾਣੇ ਕਚਹਿਰੀਆਂ 'ਚ ਸਾਰੀ ਦਿਹਾੜੀ ਫਿਰਦਾ, ਮੈਂ ਪਿੰਡ ਬੋਲਦਾ ਵੀ ਰਿਹਾ ਪਹਿਲਾਂ, ਮੈਂ ਵੀ ਮੈਨੂੰ ਵੋਟ ਤਾਂ ਪਾਓ ਵੀ ਜੇ ਮੈਂ ਕੰਮ ਵਧੀਆ ਕਰਦਾ ਹਨਾ। ਮੈਂ ਪਿੰਡ 'ਚ ਕਿਸੇ ਦਾ 1 ਰੁਪਈਆ ਵੀ ਨਹੀਂ ਲੱਗਣ ਦਿੱਤਾ, ਮੈਂ ਬੋਲਦਾ ਰਿਹਾ ਮੈਂ ਤੇ ਵੋਟਾਂ ਤੋਂ ਪਹਿਲਾਂ ਵੀ ਜੇ ਕਿਸੇ ਦੇ 5 ਰੁਪਈਏ ਵੀ ਲਵਾਏ, ਆਪਾਂ ਖੜਾ ਹੋ ਕੇ ਕਹਦੇ ਵੀ ਮੇਰੇ ਇੱਥੇ ਲਵਾਤੇ, ਆਪਾਂ ਚੋਣ ਨਹੀਂ ਲੜਦੇ। ਹਾਂਜੀ, ਜਾਣੀ ਆਪਾਂ ਕੰਮਾਂ ਦੇ ਆਧਾਰ ਤੇ ਵੋਟ ਲਈ ਹੈ ਜੀ। ਹਾਂਜੀ।
ਠੀਕ ਹੈ, ਇਹ ਵੀ ਹੁਣ ਵੱਡਾ ਕੰਮ ਹੈ, ਜੇ ਇਹ ਕਰਤਾ ਤਾਂ ਸਮਝ ਲਓ ਵੀ ਤੁਸੀਂ ਤਾਂ ਸਫਲ sarpanch ਹੋ ਜਾਓਗੇ।
ਹਾਂਜੀ ਹਾਂਜੀ, ਇਹਦੇ ਬਾਰੇ ਵਿਚਾਰ ਕਰਦੇ ਹਾਂ ਸਰ।
ਠੀਕ ਹੈ sarpanch ਸਾਹਿਬ, ਤੁਸੀਂ ਇਹ ਸਾਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ, thank you.
ਇਹ ਸਨ ਸਾਡੇ ਨਾਲ ਪਿੰਡ ਹਿੰਮਤਪੁਰਾ ਦੇ sarpanch ਬਾਦਲ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਪਿੰਡ ਦੇ ਨੌਜਵਾਨਾਂ ਦੀ ਇਹ ਵਾਕਈ ਸਮੱਸਿਆ ਹੈਗੀ ਹੈ, ਜਿਸ ਕਾਰਨ ਨੌਜਵਾਨਾਂ ਨੇ ਇਹਨਾਂ ਨੂੰ ਮੰਗ ਪੱਤਰ ਦਿੱਤਾ ਹੈ। ਇਹ ਸਾਡੇ ਸਮਾਜ ਵਾਸਤੇ ਵੀ ਇੱਕ ਗੰਭੀਰ ਸਮੱਸਿਆ ਹੈ, ਜੋ ਕਿ ਇੱਕ ਸੋਚਣ ਦਾ ਵਿਸ਼ਾ ਹੈ ਕਿ ਨੌਜਵਾਨ ਕਿਉਂ ਰਿਸ਼ਤਿਆਂ ਤੋਂ ਰਹਿ ਰਹੇ ਆ।